ਸੰਗਤ ਜੀ, ਲੜੀ ਮਿਲਾਉਣ ਵਾਸਤੇ ਇਸ ਤੋਂ ਪਿਛਲਾ ਭਾਗ ਜ਼ਰੂਰ ਦੇਖੋ। ਗੁਰੂ ਸਾਹਿਬ ਨੇ ਊਚ ਨੀਚ ਤੇ ਜਾਤ ਪਾਤ ਨੂੰ ਖਤਮ ਕਰ ਦਿੱਤਾ ਤੇ ਸਾਰੀ ਸੰਗਤ ਨੂੰ ਇੱਕ ਬਰਾਬਰਤਾ ਦਾ ਦਰਜਾ ਦਿੱਤਾ। ਮਾਨਸ ਕੀ ਜਾਤ ਸਭੇ ਏਕੇ ਪਹਿਚਾਨ ਦੇ ਨਿਯਮ ਨੂੰ ਲਾਗੂ ਕਰ ਦਿੱਤਾ। ਪਰ ਪਹਾੜੀ ਰਾਜਿਆਂ ਨੂੰ ਇਹ ਚੀਜ਼ ਗਵਾਰਾ ਨਹੀਂ ਸੀ ਅਤੇ ਨਫ਼ਰਤ ਦਾ ਕਾਰਨ ਬਣ ਗਈ ਤੇ ਉਹੀ ਹੀ ਜੰਗਾਂ ਦਾ ਕਾਰਨ ਬਣਿਆ। ਮੁਗਲਾਂ ਨਾਲ ਰਲ ਕੇ ਪਹਾੜੀ ਰਾਜਿਆਂ ਨੇ pontasahib ਦੇ ਆਸ-ਪਾਸ ਫੌਜ ਇਕੱਤਰ ਕਰਨੀ ਸ਼ੁਰੂ ਕਰ ਦਿੱਤੀ ਤੇ ਗੁਰੂ ਸਾਹਿਬ ਜੀ ਨੇ ਫੈਸਲਾ ਲਿਆ ਕਿ pontasahib ਦੀ ਧਰਤੀ ਤੋਂ ਥੋੜ੍ਹਾ ਦੂਰ ਹੀ ਰਹਿ ਕੇ ਜੰਗ ਲੜੀ ਜਾਵੇ। ਤਕਰੀਬਨ ਤੀਹ ਹਜ਼ਾਰ ਫੌਜ ਦੇ ਨਾਲ ਸੱਤ ਹਜ਼ਾਰ ਗੁਰੂ ਕੇ ਪਿਆਰੇ, ਜਿਨ੍ਹਾਂ ਨੂੰ ਜੰਗ ਦਾ ਕੋਈ ਐਕਸਪੀਰੀਅੰਸ ਨਹੀਂ ਸੀ, ਉਹ ਲੜੇ ਅਤੇ ਗੁਰੂ ਸਾਹਿਬ ਜੀ ਦੀ ਜਿੱਤ ਹੋਈ। ਜਿਸ ਸਮੇਂ ਜਿੱਤ ਕੇ ਗੁਰੂ ਸਾਹਿਬ ਜੀ pontasahib ਦੀ ਧਰਤੀ ਤੇ ਆਏ ਤੇ ਗੁਰੂ ਸਾਹਿਬ ਜੀ ਨੂੰ ਖੁਸ਼ਖਬਰੀ ਮਿਲੀ, ਪੁੱਤਰ ਦੀ ਦਾਤ ਪਰਮਾਤਮਾ ਨੇ ਬਖਸ਼ੀ ਹੈ, ਤੇ ਗੁਰੂ ਸਾਹਿਬ ਜੀ ਨੇ ਖੁਸ਼ੀ ਦੇ ਜੈਕਾਰੇ ਛੱਡੇ ਤੇ ਉਸ ਦਾ ਨਾਮ ਰੱਖਿਆ ਅਜੀਤ ਸਿੰਘ। ਇਹ ਸੋਹਣਾ ਦਰਬਾਰ Sahibzada ajit singh ਦਾ ਜਨਮ ਸਥਾਨ ਹੈ। ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ।